ਆ ਜਿੰਨੇ ਦਿੱਲੀ ਦੇ ਲੁਟੇਰੇ, ਜਿੰਨੇ ਦਿੱਲੀ ਦੇ ਧਾੜਵੀ, ਜਿੰਨੀ ਬਰਬਾਦੀ ਇਹਨਾਂ ਨੇ ਪਿਛਲੇ 3-4 ਸਾਲਾਂ 'ਚ ਪੰਜਾਬ ਦੀ ਕਰਤੀ, ਪਿਛਲੇ 50 ਸਾਲ 'ਚ ਨਹੀਂ ਹੋਈ ਹੋਣੀ। ਕੀਤੀ ਉਹਨਾਂ ਨੇ ਵੀ, ਗੱਦਾਰਾਂ ਨੇ, ਪਹਿਲਾਂ ਵਾਲਿਆਂ ਨੇ ਵੀ, ਪਰ ਇਹਨਾਂ ਨੇ ਉਹ ਸਾਰਾ ਕੰਮ ਪਿਛਲੇ 30-40 ਸਾਲ ਦਾ 4 ਸਾਲ 'ਚ ਹੀ ਨਿਬੇੜਤਾ। ਹੁਣ ਪੰਜਾਬ ਪਿੰਡਾਂ 'ਚ ਨਹੀਂ, ਪੰਜਾਬ ਕਲੋਨੀਆਂ 'ਚ ਵਸਿਆ ਕਰੂਗਾ, ਦਿਖਿਆ ਕਰੂਗਾ। ਪੰਜਾਬ ਫਲੈਟਾਂ 'ਚ ਦਿਖਿਆ ਕਰੂ। ਕੁੱਕੜ ਦੇ ਖੁੱਡੇ ਜਿਹੜੇ ਬਣਾਤੇ ਫਲੈਟ ਦੇ, ਸੁਣੋ, ਕੁੱਕੜਾਂ ਦੇ ਖੁੱਡਿਆਂ 'ਚ ਹੁਣ ਪੰਜਾਬ ਵਸਿਆ ਕਰੂਗਾ। ਉੱਥੇ ਪੰਜਾਬ ਨਹੀਂ ਵਸੂਗਾ, ਉੱਥੇ ਪਤਾ ਨਹੀਂ ਕੌਣ ਵਸੂਗਾ ਆ ਕੇ। ਪੰਜਾਬ ਦੇ ਮੂਰਖ ਲੋਕੋ, ਉਹ ਬੇਅਕਲ ਲੋਕੋ, ਉਹ ਤੁਹਾਡੀ ਬੁੱਧੀ ਨੂੰ ਕੀ, ਮੈਂ ਕੀ ਕਹਾਂ ਹੁਣ ਤੁਹਾਨੂੰ, ਐਡੀ ਬੁੱਧੀ ਤੁਹਾਡੀ ਭ੍ਰਿਸ਼ਟ ਹੋ ਗਈ ਆ। ਰੱਬ ਦਾ ਵਾਸਤਾ ਪੰਜਾਬ ਦੇ ਲੋਕੋ, ਭੇਡਾਂ ਨਾ ਬਣੋ। ਨਾ ਭੇਡਾਂ ਬਣ ਕੇ ਰੂੜੀਆਂ ਤੇ ਜੰਗਲ ਮੱਧਦੇ ਫਿਰੋ ਚੱਕ ਕੇ ਝੰਡੇ ਇਹਨਾਂ ਦੇ, ਫਲਾਣੇ ਨੂੰ ਜਿਤਾਓ, ਫਲਾਣੇ ਨੂੰ ਵੋਟਾਂ ਪਾਓ। ਉਹ ਜ਼ਮੀਨਾਂ ਪੰਜਾਬ ਦੀਆਂ ਇਹ ਵੇਚੀ ਜਾਂਦਾ, ਸਾਰੀਆਂ ਸਰਕਾਰੀ ਪ੍ਰਾਪਰਟੀਆਂ, ਜਿੰਨੇ ਸਾਡੇ ਪਬਲਿਕ ਸੈਕਟਰ ਆ, ਸਾਰੇ ਜਿੰਨੀਆਂ ਪੰਚਾਇਤੀ ਜ਼ਮੀਨਾਂ, ਉਹਨੂੰ ਇਹ ਦਿੱਲੀ ਵਾਲੇ ਧਾੜਵੀ ਵੇਚੀ ਜਾਂਦੇ ਆ। ਆਪ ਇਹ ਜਾਪਾਨ ਤੁਰਿਆ ਫਿਰਦਾ ਰਿਹਾ, ਪਤਾ ਨਹੀਂ ਹੋਰ ਕਿੱਥੇ ਤੁਰਿਆ ਫਿਰਦਾ ਰਿਹਾ। ਜਹਾਜ਼ ਦਾ ਮਗਰ ਕੁਛ ਸਿਸੋਦੀਆ ਚੱਕੀ ਫਿਰਦਾ ਸੀ ਕਿ ਕੇਜਰੀਵਾਲ ਚੱਕੀ ਫਿਰਦਾ ਸੀ ਹੈਲੀਕਾਪਟਰ। ਪੰਜਾਬ ਦਾ ਪੈਸੇ, ਪੰਜਾਬ ਦੇ ਖਜ਼ਾਨੇ, ਪੰਜਾਬ ਦੇ ਵਿੱਚੋਂ ਤੇਲ ਪੈਂਦਾ, ਲੋਕਾਂ ਦੇ ਟੈਕਸ ਦੇ ਪੈਸੇ ਦੇ ਨਜ਼ਾਰੇ ਲੈਣੇ ਦਿੱਲੀ ਵਾਲੇ ਲੁਟੇਰੇ ਲੈ ਰਹੇ ਆ। ਹਾਂ ਵੀ ਪੰਜਾਬੀਓ, ਚੰਗੀਆਂ ਗੱਲਾਂ, ਕੋਈ ਵਿਚਾਰ, ਕੋਈ ਜਾਣਕਾਰੀ ਭਰਪੂਰ ਗੱਲਾਂ, ਕੋਈ ਪੰਜਾਬ ਦੇ ਮੁੱਦਿਆਂ ਨਾਲ ਸੰਬੰਧਿਤ ਗੱਲਾਂ ਤਾਂ ਆਪਾਂ ਸੁਣਨੀਆਂ ਨਹੀਂ ਹੁੰਦੀਆਂ, ਆਦਤ ਹੀ ਨਹੀਂ ਰਹੀ ਸਾਡੀ। ਮੈਂ ਦੇਖਦਾ ਹੁੰਦਾ ਸਾਡੇ ਪੰਜਾਬੀਆਂ ਦੀ ਮਾਨਸਿਕਤਾ ਕਿ ਜੇ ਕੋਈ ਸਰਦਾਰ ਹਮੀਰ ਸਿੰਘ ਵਰਗਾ ਬਹੁਤ ਹੀ ਅਹਿਮ ਮੁੱਦਿਆਂ ਬਾਰੇ ਜਾਣਕਾਰੀ ਦੇ ਰਿਹਾ ਹੁੰਦਾ ਹੈ, ਤਾਂ ਉਹਨੂੰ 5000 ਬੰਦਾ ਮਸਾਂ ਸੁਣਦਾ ਹੈ ਕਈ ਦਿਨਾਂ ਚੋਂ ਵੀ। ਤੇ ਜੇ ਕੋਈ ਬੀਬੀ ਸੜਕ ਤੇ ਖੜ ਕੇ ਕੋਈ ਕਿਸੇ ਪੁਲਿਸ ਵਾਲੇ ਦੇ ਗਲ ਪੈ ਜਾਂਦੀ ਆ, ਹੰਗਾਮਾ ਕਰ ਦਿੰਦੀ ਆ, ਤਾਂ ਉਹਨੂੰ 5-5000 ਬੰਦਾ ਸਿੱਧਾ ਲਾਈਵ ਦੇਖ ਰਿਹਾ ਹੁੰਦਾ। ਇੱਥੇ ਖੜੀ ਸਾਡੀ ਮਾਨਸਿਕਤਾ ਪੰਜਾਬੀਓ। ਸੋ ਅੱਜ ਮੈਂ ਗੱਲ ਕਰਨੀ ਆ ਕਿ ਬੜੇ ਅਹਿਮ ਤੇ ਗੰਭੀਰ ਮੁੱਦਿਆਂ ਦੇ ਉੱਤੇ, ਜਿਵੇਂ ਕਿ ਮੈਂ ਉੱਪਰ ਲਿਖਿਆ ਕਿ ਰੂੜੀਆਂ ਤੇ ਕੌਣ ਫਿਰਦਾ ਹੁੰਦਾ। ਆਪਾਂ ਆਮ ਤੌਰ ਤੇ ਜਾਣਦੇ ਪਿੰਡਾਂ 'ਚ ਰੂੜੀਆਂ ਤੇ ਮੂੰਹ ਮਾਰਦਾ ਕੌਣ ਫਿਰਦਾ ਹੁੰਦਾ। ਹੁਣ ਮੈਂ ਇਹਨਾਂ ਲੋਕਾਂ ਨੂੰ ਕੀ ਕਹਾਂ ਜਿਹੜੇ ਝੰਡੇ ਚੱਕੀ ਫਿਰਦੇ ਆ, ਰੂੜੀਆਂ ਤੇ ਜੰਗਲ ਮੱਧਦੇ ਫਿਰਦੇ ਆ, ਸਾਹੋ ਸਾਹੀ ਹੋਏ ਫਿਰਦੇ ਆ, ਗਲੀਓ ਗਲੀ ਭੱਜੇ ਫਿਰਦੇ ਆ, ਕੋਈ ਬੌਕਰ ਦਾ ਝੰਡਾ ਚੱਕ ਕੇ, ਕੋਈ ਬਾਦਲਾਂ ਦਾ ਚੱਕ ਕੇ, ਕੋਈ ਕਾਂਗਰਸ ਦਾ ਚੱਕ ਕੇ, ਕੋਈ ਬੀਜੇਪੀ ਦਾ ਚੱਕ ਕੇ। ਦੂਜੇ ਪਾਸੇ ਪੰਜਾਬ ਤਬਾਹ ਹੋ ਰਿਹਾ, ਦੂਜੇ ਪਾਸੇ ਪੰਜਾਬ ਨੂੰ ਲੁੱਟਿਆ ਜਾ ਰਿਹਾ, ਦੂਜੇ ਪਾਸੇ ਪੰਜਾਬ ਨੂੰ ਵੇਚਿਆ ਜਾ ਰਿਹਾ, ਉਹਦੇ ਬਾਰੇ ਕੋਈ ਖਿਆਲ ਨਹੀਂ, ਕੋਈ ਪਰਵਾਹ ਨਹੀਂ। ਕਮਲੇ ਹੋਏ ਫਿਰਦੇ ਲੋਕ, ਸ਼ਰਾਬਾਂ, ਕਬਾਬਾਂ, ਭੁੱਕੀਆਂ, ਗੋਲੀਆਂ, ਸਾਰਾ ਕੁਝ ਚੱਲ ਰਿਹਾ, ਖਿੱਚ ਧੂਹ, ਸਾਰਾ ਜ਼ੋਰ ਜਮਾਈ ਕਰ ਰਹੇ ਨੇ ਇਹਨਾਂ ਵੋਟਾਂ ਦੇ ਵਿੱਚ। ਪਰ ਮੈਂ ਤੁਹਾਨੂੰ, ਮੇਰਾ ਵੀਰ ਧਿਆਨ ਨਾਲ ਸੁਣ ਲਿਓ ਪੰਜਾਬ ਦੇ ਲੋਕੋ, ਭੇਡਾਂ ਨਾ ਬਣੋ, ਭੇਡਾਂ ਨਾ ਬਣੋ, ਭੇਡਾਂ ਬਣ ਕੇ ਝੰਡੇ ਨਾ ਚੱਕੋ, ਭੇਡਾਂ ਬਣ ਕੇ ਰੂੜੀਆਂ ਤੇ ਨਾ ਜੰਗਲ ਮਾਧੇ ਫਿਰੋ, ਨਾ ਇਹਨਾਂ ਗਦਾਰਾਂ ਮਗਰ ਭੱਜੇ ਫਿਰੋ। ਬਰਬਾਦ ਕਰਤਾ ਪੰਜਾਬ ਇਹਨਾਂ ਨੇ। ਧਿਆਨ ਨਾਲ ਸੁਣ ਲਓ ਮੇਰੀ ਗੱਲ ਨੂੰ, ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸੁਣ ਲਿਓ ਤੇ ਸਾਂਝਾ ਕਰਦੇ ਜਾਇਓ। ਮੈਂ ਪਹਿਲੇ ਕਿਹਾ, ਕੋਈ ਜਿਹਦੀ ਗੱਲ ਦਾ ਕੋਈ ਮੂੰਹ ਨਾ ਸਿਰ ਨਾ ਕੋਈ ਲੈਣਾ ਨਾ ਦੇਣਾ, ਉਹਨੂੰ ਤੁਸੀਂ ਹਜ਼ਾਰਾਂ ਲੱਖਾਂ ਬੰਦਾ ਸੁਣ ਲੈਂਦਾ। ਜਿਹੜੀ ਕੰਮ ਦੀ ਗੱਲ ਹੁੰਦੀ ਉਹ ਸੈਂਕੜੇ ਵੀ ਨਹੀਂ ਸੁਣਦੇ ਉਹਨੂੰ। ਸੋ ਸੁਣ ਲਿਓ ਮੇਰਾ ਵੀਰ ਧਿਆਨ ਨਾਲ। ਪਹਿਲਾਂ ਮੈਂ ਤੁਹਾਡਾ ਧਿਆਨ ਦਿਵਾਉਣਾ ਚਾਹੁੰਦਾ ਕਿ ਕਿਸ ਤਰੀਕੇ ਨਾਲ ਇਹ ਪੰਜਾਬ ਨੂੰ ਵੇਚਣ ਤੇ ਲੱਗਿਆ ਹੋਇਆ ਆ। ਜਿੰਨੇ ਦਿੱਲੀ ਦੇ ਲੁਟੇਰੇ, ਜਿੰਨੇ ਦਿੱਲੀ ਦੇ ਧਾੜਵੀ, ਜਿੰਨੀ ਬਰਬਾਦੀ ਇਹਨਾਂ ਨੇ ਪਿਛਲੇ 3-4 ਸਾਲਾਂ 'ਚ ਪੰਜਾਬ ਦੀ ਕਰਤੀ, ਪਿਛਲੇ 50 ਸਾਲ 'ਚ ਨਹੀਂ ਹੋਈ ਹੋਣੀ। ਕੀਤੀ ਉਹਨਾਂ ਨੇ ਵੀ, ਗਦਾਰਾਂ ਨੇ, ਪਹਿਲਾਂ ਵਾਲਿਆਂ ਨੇ ਵੀ, ਪਰ ਇਹਨਾਂ ਨੇ ਉਹ ਸਾਰਾ ਕੰਮ ਪਿਛਲੇ 30-40 ਸਾਲ ਦਾ 4 ਸਾਲ 'ਚ ਹੀ ਨਿਬੇੜਤਾ ਆ। ਧਿਆਨ ਮਾਰ ਲਿਓ, ਮੋਹਾਲੀ ਦੇ ਵਿੱਚ ਇਹਨਾਂ ਨੇ ਕੀ ਕਰ ਰਹੇ ਆ। ਮੋਹਾਲੀ ਧਿਆਨ ਸੁਣ ਲਿਓ, ਲੋਕਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ, ਮੋਹਾਲੀ ਪਿੰਡਾਂ ਦੇ ਲੋਕਾਂ ਨੂੰ, ਜਿਹੜਾ ਏਅਰਪੋਰਟ ਤੋਂ ਟੰਗੋਰੀ ਰੋਡ ਆ, ਉਹਦੇ ਉੱਤੇ ਇਹਨਾਂ ਨੇ ਜ਼ਮੀਨ ਜਿਹੜੀ ਇੱਕ ਉੱਥੇ ਇਹਨਾਂ ਨੇ ਐਕਵਾਇਰ ਕਰਨੀ ਹੈ, ਇੱਕ ਜ਼ਮੀਨ ਇਹਨਾਂ ਨੇ ਨਿਊ ਚੰਡੀਗੜ੍ਹ ਦੇ ਵਿੱਚ 5 ਥਾਵਾਂ ਇਹਨਾਂ ਨੇ ਸਿਲੈਕਟ ਕੀਤੀਆਂ ਨੇ, ਉੱਥੇ 5100 ਕਿੱਲਾ ਇਹਨਾਂ ਨੇ ਇਹ ਮੋਹਾਲੀ ਦੇ ਵਿੱਚ ਵਿੱਚ ਜ਼ਮੀਨਾਂ ਦੱਬਣ ਜਾ ਰਹੇ ਆ ਤੁਹਾਡੀਆਂ। ਕਹਿੰਦੇ 9 ਤਾਂ ਸੈਕਟਰ ਬਣਾਉਣੇ ਆ ਨਵੇਂ ਉੱਥੇ, ਤੇ 2 ਜਿਹੜੇ ਨਵੇਂ ਉੱਥੇ ਹੈਗੇ ਤੁਹਾਡੇ ਟਾਊਨਸ਼ਿਪ ਬਣਾਉਣੇ ਆ। ਹੁਣ ਇਹ ਧਿਆਨ ਮਾਰਿਓ, ਜਿਹੜੇ 9 ਸੈਕਟਰ ਬਣਨੇ ਆ ਨਵੇਂ, 5100 ਏਕੜ ਜ਼ਮੀਨ ਰੋਕਣੀ ਆ, 2 ਟਾਊਨਸ਼ਿਪ ਬਣਨੇ ਆ, ਉੱਥੇ ਬਸਣਾ ਕੀ ਨੇ ਪੰਜਾਬੀਆਂ ਨੇ? ਸਾਡੇ ਇੱਕ ਇੱਕ ਜਵਾਕ ਆ, ਕੋਈ ਚਿੱਟੇ ਨਾਲ ਮਰ ਗਿਆ, ਕੋਈ ਬਾਹਰ ਵਗ ਗਿਆ, ਪੰਜਾਬੀ ਤਾਂ ਘਟ ਗਏ। ਇੱਥੋਂ 1.5 ਤੋਂ 2 ਲੱਖ ਬੰਦਾ ਇਹਨਾਂ ਨੇ ਲਿਆ ਕੇ ਵਸਾਉਣਾ, ਕਿੱਥੋਂ ਲਿਆ ਕੇ ਵਸਾਉਣਾ? ਇਸ ਨੂੰ ਪਹਿਲਾਂ ਹੀ ਪਤਾ, ਜਿਵੇਂ ਵਸ ਰਿਹਾ ਬੰਦਾ, ਜਿਵੇਂ ਚੰਡੀਗੜ੍ਹ 'ਚ ਪੰਜਾਬੀ 10-12% ਰਹਿ ਗਏ, ਤੇ ਜਿਵੇਂ ਮੈਂ ਪਹਿਲਾਂ ਵੀ ਕਹਿ ਰਿਹਾ ਕਿ ਪੰਜਾਬ ਦੇ ਵਿੱਚੋਂ ਆਉਣ ਵਾਲੇ 5-7 ਸਾਲਾਂ 'ਚ ਤੁਸੀਂ 10-15% ਪੰਜਾਬ 'ਚ ਰਹਿ ਜਾਣੇ ਆ। ਧਿਆਨ ਨਾਲ ਸੁਣਦੇ ਚੱਲਿਓ। ਅੱਗੇ ਆ ਜਾਓ। ਮੋਹਾਲੀ ਦਾ ਕੰਮ ਇਹਨਾਂ ਨੇ ਨਿਬੇੜਤਾ। 5100 ਏਕੜ ਮੋਹਾਲੀ ਦੇ ਵਿੱਚ ਇਹ ਜ਼ਮੀਨ ਇਹਨਾਂ ਨੇ ਨਿਸ਼ਾਨਦੇਹੀ ਕਰਤੀ ਤੇ ਵੇਚਣ ਜਾ ਰਹੇ ਆ। 12 ਕਿੱਲੇ ਇਹਨਾਂ ਨੇ ਜਿਹੜੀ ਮੋਹਾਲੀ ਦੀ ਮੰਡੀ ਬੋਰਡ ਦੀ ਜ਼ਮੀਨ ਆ, ਉਹ ਵੇਚ ਚੁੱਕੇ ਆ ਇਹ। ਮੋਹਾਲੀ ਦੇ ਸੈਕਟਰ 90 ਦੇ ਵਿੱਚ, ਜਿਹਦੇ ਵਿੱਚ 23 ਕਿੱਲੇ ਜੰਗਲਾਤ ਮਹਿਕਮੇ ਦੇ ਆ, ਉਹ ਵੀ ਇਹਨਾਂ ਨੇ ਪ੍ਰਾਈਵੇਟ ਬਿਲਡਰਾਂ ਨੂੰ, ਗਮਾਡਾ ਦੇ ਹਵਾਲੇ ਕਰਤੀ। ਉੱਥੋਂ ਗਾਹਾਂ ਬਿਲਡਰਾਂ ਨੂੰ ਉਹਨਾਂ ਨੇ ਵੇਚਣੀ ਹੈ ਤੇ ਉਹਦੇ ਬਦਲੇ ਜੰਗਲਾਤ ਕਹਿੰਦੇ ਜਿਹੜਾ ਜੰਗਲ ਲੱਗਿਆ ਹੋਇਆ ਮੋਹਾਲੀ ਦੇ ਵਿੱਚ 23 ਕਿੱਲਿਆਂ ਦੇ ਵਿੱਚ, ਜਗ੍ਹਾ ਤਾਂ ਜ਼ਿਆਦੇ ਹੈ ਪਰ 23 ਕਿੱਲੇ ਜੰਗਲ ਆ ਉਹ 'ਚ। ਕਹਿੰਦੇ ਉਹ 23 ਕਿੱਲੇ ਜੰਗਲ ਆ ਸੀ ਜਿਹੜੀ ਸੇਖੂਵਾਲ ਪਿੰਡ ਹੈ ਮੱਤੇਵਾੜੇ ਦੇ ਕੋਲੇ, ਜਿੱਥੇ 500 ਏਕੜ ਜ਼ਮੀਨ ਦੇ ਉੱਤੇ 47 ਤੋਂ ਲੈ ਕੇ ਵਿਚਾਰੇ ਐਸਸੀ ਪਰਿਵਾਰ, ਮਜ਼੍ਹਬੀ ਸਿੱਖਾਂ ਦਾ ਪਿੰਡ ਆ ਪੂਰਾ ਸੇਖੂਵਾਲ ਪਿੰਡ, ਉਹ ਮਜ਼੍ਹਬੀ ਸਿੱਖ ਵਿਚਾਰੇ ਕਾਸ਼ਤ ਕਰ ਰਹੇ, ਆਪਣਾ ਢਿੱਡ ਪਾਲ ਰਹੇ, ਆਪਣੇ ਜਵਾਕ ਪਾਲ ਰਹੇ ਆ। ਉਹ ਜ਼ਮੀਨ ਉਹਨਾਂ ਕੋਲੋਂ ਖੋਹ ਕੇ ਕਹਿੰਦੇ ਜੰਗਲ ਅਸੀਂ ਉੱਥੇ ਲਾ ਰਹੇ ਹਾਂ। ਉਹਨਾਂ ਕੋਲੋਂ ਕਬਜ਼ਾ ਸਰਕਾਰ ਲੈ ਚੁੱਕੀ ਆ।
ਤੇ ਉਧਰੋਂ 23 ਕਿੱਲੇ ਤੇ ਜਿਹੜੀ ਦੂਜੀ ਜ਼ਮੀਨ ਹੈ ਉਹ ਸਾਰੀ ਕਹਿੰਦੇ ਅਸੀਂ ਵੇਚ ਦੇਣੀ ਹੈ। ਇਹ ਤਾਂ ਮੋਹਾਲੀ ਦੇ ਹਾਲਾਤ ਨੇ। ਬਠਿੰਡੇ ਜਿਹੜੀ ਥਰਮਲ ਕਲੋਨੀ ਹੈ ਬਠਿੰਡੇ ਦੀ, ਉਹਦੇ ਬਲਾਕ ਸੀ ਤੇ ਬਲਾਕ ਬੀ, ਬੀ ਤੇ ਬਲਾਕ ਸੀ ਦੇ ਵਿੱਚ 168 ਕਿੱਲੇ ਦੀ ਨਿਸ਼ਾਨਦੇਹੀ ਕਰਤੀ, ਠੇਕਾ ਉਹਨੂੰ ਢਾਉਣ ਦਾ ਦੇ ਦਿੱਤਾ, ਉਹ ਵੀ 168 ਕਿੱਲੇ ਦੀਆਂ ਰਿਉੜੀਆਂ ਵੱਟ ਦਿੱਤੀਆਂ ਇਹਨਾਂ ਨੇ ਭਰਾਵੋ। 90 ਕਿੱਲੇ PSPCL ਦੀ ਜ਼ਮੀਨ ਜਿਹੜੀ ਪਟਿਆਲੇ ਦੇ ਵਿੱਚ ਆ, ਉਹਦੀਆਂ ਰਿਉੜੀਆਂ ਵੱਟਤੀਆਂ। ਲੁਧਿਆਣੇ ਖੇਤੀਬਾੜੀ ਯੂਨੀਵਰਸਿਟੀ ਦੀ ਜ਼ਮੀਨ ਆ, ਬਾਗਬਾਨੀ ਵਿਭਾਗ ਦੀ ਜ਼ਮੀਨ, ਪੰਜਾਬ ਐਗਰੋ ਦੀ ਜ਼ਮੀਨ, ਐਂ ਪਟਿਆਲੇ, ਬਰਨਾਲਾ, ਸੰਗਰੂਰ, ਹੋਰ ਜ਼ਿਲ੍ਹਿਆਂ ਦੇ ਵਿੱਚ, ਅੰਮ੍ਰਿਤਸਰ ਜਾਂ ਹੋਰ ਜ਼ਿਲ੍ਹਿਆਂ ਦੇ ਵਿੱਚ, ਜਲੰਧਰ ਵਗੈਰਾ ਦੇ ਵਿੱਚ ਇਹਨਾਂ ਨੇ ਨਿਸ਼ਾਨਦੇਹੀਆਂ ਕਰਤੀਆਂ। ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਇਹਨੇ ਸਾਰੀ ਜ਼ਮੀਨ ਇਹ ਚੱਕ ਦੇਣੀ ਹੈ। ਲੋਕਾਂ ਨੂੰ ਆਇਆ ਸਰਕਾਰੀ ਜ਼ਮੀਨ ਹੈ, ਕਿਸੇ PWD ਦੀ ਹੈ, ਕਿਸੇ ਬਿਜਲੀ ਬੋਰਡ ਦੀ ਹੈ, ਕਿਸੇ ਮੰਡੀ ਬੋਰਡ ਦੀ ਹੈ, ਕਿਸੇ ਖੇਤੀਬਾੜੀ ਯੂਨੀਵਰਸਿਟੀ ਦੀ ਹੈ, ਆਪਾਂ ਕੀ ਲੈਣਾ, ਆਪਾਂ ਨੂੰ ਕੀ ਹੈ? ਆ ਜਿੰਨੇ ਮੋਹਾਲੀ ਦੇ ਪਿੰਡ ਇਹਨਾਂ ਨੇ ਨਗਰ ਨਿਗਮ ਦੇ ਅਧੀਨ ਲਿਆਂਦੇ, ਜਿਹੜੀ ਉਹਨਾਂ ਪਿੰਡਾਂ ਦੇ ਵਿੱਚ ਜਿੰਨੀ ਪੰਚਾਇਤੀ ਜ਼ਮੀਨ ਪਈ ਹੈ ਉਹ ਇਸੇ ਕਰਕੇ ਨਗਰ ਨਿਗਮ ਦੇ ਵਿੱਚ ਲਿਆਂਦੇ ਵੀ ਉਹ ਸਾਰੀ ਪੰਚਾਇਤੀ ਜ਼ਮੀਨ ਵੇਚਣੀ ਹੈ। ਹੌਲੀ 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 ਪੰਜਾਬ ਸੁੰਗੜਦਾ ਤੁਰਿਆ ਜਾ ਰਿਹਾ, ਸੁੰਗੜਦਾ ਤੁਰਿਆ ਜਾ ਰਿਹਾ, ਘਟਦਾ ਤੁਰਿਆ ਜਾ ਰਿਹਾ। ਪਿਛਲੇ 5 ਸਾਲਾਂ 'ਚ ਰਿਕਾਰਡ ਬੋਲਦਾ ਹੈ, ਮੈਂ ਨਹੀਂ ਬੋਲਦਾ, ਰਿਕਾਰਡ ਬੋਲਦਾ, ਅੰਕੜੇ ਬੋਲਦੇ ਆ। ਪਿਛਲੇ 5 ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ 30,000 ਏਕੜ, 30,000 ਕਿੱਲਾ ਕਲੋਨੀਆਂ 'ਚ ਰੁਕ ਚੁੱਕਿਆ ਪੰਜਾਬ ਦਾ। ਪਿਛਲੇ 5 ਸਾਲ ਦਾ ਰਿਕਾਰਡ ਹੈ, ਹਿਸਾਬ ਲਾ ਲਓ ਕਿੱਧਰ ਨੂੰ ਜਾ ਰਹੀ ਹੈ ਕਹਾਣੀ। ਕੱਲੀਆਂ ਕਲੋਨੀਆਂ ਦੀ ਗੱਲ ਕਰਦਾ ਮੈਂ, ਜਿਹੜਾ ਸੜਕਾਂ 'ਚ ਰੁਕਿਆ, ਕੋਈ ਰੇਲ ਦੀਆਂ ਲੀਹਾਂ 'ਚ ਰੁਕਿਆ, ਕੋਈ ਹੋਰ ਕਾਰਖਾਨਿਆਂ 'ਚ ਰੁਕਿਆ, ਉਹ ਅੱਡ ਹੈ। ਕੱਲੀਆਂ ਕਲੋਨੀਆਂ ਸ਼ਹਿਰ ਖਾ ਗਏ, ਪਿੰਡਾਂ ਨੂੰ ਸ਼ਹਿਰ ਖਾ ਗਏ। ਹੁਣ ਪੰਜਾਬ ਪਿੰਡਾਂ 'ਚ ਨਹੀਂ, ਪੰਜਾਬ ਕਲੋਨੀਆਂ 'ਚ ਵਸਿਆ ਕਰੂਗਾ, ਦਿਖਿਆ ਕਰੂਗਾ। ਪੰਜਾਬ ਫਲੈਟਾਂ 'ਚ ਦਿਖਿਆ ਕਰੂ। ਕੁੱਕੜ ਦੇ ਖੁੱਡੇ ਜਿਹੜੇ ਬਣਾ ਤੇ ਫਲੈਟ ਦੇ ਸੁਣੋ, ਕੁੱਕੜਾਂ ਦੇ ਖੁੱਡਿਆਂ 'ਚ ਹੁਣ ਪੰਜਾਬ ਵਸਿਆ ਕਰੂਗਾ। ਉੱਥੇ ਪੰਜਾਬ ਨਹੀਂ ਵਸੂਗਾ, ਉੱਥੇ ਪਤਾ ਨਹੀਂ ਕੌਣ ਵਸੂਗਾ ਆ ਕੇ। ਇਹ ਬਹੁਤ ਵੱਡੀ ਸਾਜ਼ਿਸ਼ ਚੱਲ ਰਹੀ ਆ। ਪੰਜਾਬ ਦੇ ਮੂਰਖ ਲੋਕੋ, ਉਹ ਬੇਅਕਲ ਲੋਕੋ, ਉਹ ਤੁਹਾਡੀ ਬੁੱਧੀ ਨੂੰ ਕੀ, ਮੈਂ ਕੀ ਕਹਾਂ ਹੁਣ ਤੁਹਾਨੂੰ, ਐਡੀ ਬੁੱਧੀ ਤੁਹਾਡੀ ਭ੍ਰਿਸ਼ਟ ਹੋ ਗਈ ਆ। ਆਹ ਸਾਰਾ ਤੁਹਾਡਾ ਲੈ ਕੇ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਜਿੰਨਾ ਬਾਰਡਰ ਦੇ ਨਾਲ ਨਾਲ ਏਰੀਆ ਲੱਗਦਾ, ਸਾਰਾ ਤੁਹਾਡਾ ਹਾਈਵੇ ਦੇ ਨਾਲ ਨਾਲ ਜਿੰਨੀਆਂ ਤੁਹਾਡੀਆਂ ਜ਼ਮੀਨਾਂ ਨੇ, ਉਹ ਸਾਰੀਆਂ ਗੁਜਰਾਤ ਦੇ ਵਪਾਰੀ ਲੈ ਚੁੱਕੇ ਆ। ਇੱਕ ਵੀ ਬੰਦੇ ਕੋਲ ਆਪਣੇ ਕੋਲ ਜ਼ਮੀਨ ਨਹੀਂ ਰਹੀ। ਆ ਪਿੱਛੇ ਮੇਰੇ ਮਿੱਤਰ ਨੇ ਕੋਈ ਇੱਥੇ ਕੰਮ ਕਰਨਾ ਸੀਗਾ, ਮੈਂ ਪਤਾ ਕੀਤਾ, ਮੈਂ ਕਿਹਾ ਯਾਰ ਕੋਈ ਇੱਥੋਂ ਬਠਿੰਡੇ ਤੋਂ ਲੈ ਕੇ ਬਰਨਾਲੇ ਸੰਗਰੂਰ ਤੱਕ ਕੋਈ ਹਾਈਵੇ ਤੇ ਜ਼ਮੀਨ ਮਿਲ ਜੇ। ਆ ਜਿਹੜੇ ਡੀਲਰ ਹੁੰਦੇ ਆ ਪ੍ਰਾਪਰਟੀ ਡੀਲਰ, ਨੂੰ ਪੁੱਛਿਆ, ਉਹ ਕਹਿੰਦੇ ਬਾਈ ਆਪਣੇ ਬੰਦਿਆਂ ਕੋਲ ਤਾਂ ਜ਼ਮੀਨ ਹੀ ਹੈ ਨਹੀਂ।
ਉਹ ਕਮਲੇ ਲੋਕੋ, ਕਮਲੇ ਲੋਕੋ, ਪੈਸਾ ਨਹੀਂ ਖੜਨਾ, ਤੁਹਾਨੂੰ ਕਿੰਨੇ ਵਾਰੀ ਕਿਹਾ, ਚਾਹੇ ਅਰਬਾਂ ਰੁਪਈਆ ਵੱਟ ਲਓ। ਫੁਕਰ ਬਣੇ ਦੇ ਵਿੱਚ ਤੁਸੀਂ ਮਹਿੰਗੀਆਂ ਗੱਡੀਆਂ, ਵੱਡੇ ਟਰੈਕਟਰ, ਵਾਧੂ ਖਰਚੇ, ਵਿਆਹ ਚੱਕ ਲਿਆ ਹੁਣ ਵਿਆਹਾਂ ਦਾ ਡੂੰਡਾ ਤੁਸੀਂ। ਜਨਾਨੀ ਵੱਡੀ ਵੱਡਾ ਇੱਥੇ ਗੱਡੀ 'ਚ ਮੈਂ ਦੇਖਦਾ ਨਾ, ਆਮ ਤੌਰ ਤੇ ਲੋਕ ਜਾਂਦੇ ਆ, ਨੋਵਾ ਲੰਘ ਰਹੀ ਹੈ, ਫਾਰਚੂਨਰ ਲੰਘ ਰਹੀ ਹੈ, ਵੱਡੀਆਂ ਗੱਡੀਆਂ ਲੰਘਦੀਆਂ, ਇੱਕ ਬੰਦਾ ਇੱਧਰ ਸਟਰੀਟ ਤੇ ਬੈਠਾ, ਨਾਲ ਉਹਦੇ ਘਰ ਵਾਲੀ ਬੈਠੀ ਹੈ। ਕੋਈ ਨਾਨੀ ਘਰਾਣੀ ਦੇ ਗਾਹਾਂ ਦੀ ਗਾਹਾਂ ਵਿਆਹ ਹੁੰਦਾ, ਚਲੋ ਜੀ ਸ਼ਾਪਿੰਗ ਕਰਨ ਚੱਲਦੇ ਆ, ਪਹਿਲਾਂ ਲੱਖ 2 ਲੱਖ ਨੂੰ ਉੱਥੇ ਤੇਲ ਲਾ ਆਉਂਦੇ ਆ, ਫੂਕ ਆਉਂਦੇ ਆ, ਫਿਰ ਵਿਆਹ 'ਚ ਫੂਕ ਦਿੰਦੇ ਆ। ਕੰਮ ਅਸੀਂ ਕਰਨੇ ਨਹੀਂ, ਕਿੰਨਾ ਚਿਰ ਜ਼ਮੀਨਾਂ ਵੇਚ ਕੇ ਕੰਮ ਚੱਲੂ, ਦਿਹਾੜੀਆਂ ਹੋਣੀਆਂ ਨਹੀਂ ਸੋਥੋਂ। ਸਾਂਭ ਲਓ ਆਪਣੀ ਧਰਤੀ ਨੂੰ, ਕਿਸੇ ਵੀ ਕੀਮਤ ਤੇ ਤੁਹਾਡੀ ਜ਼ਮੀਨ ਨਹੀਂ ਛੱਡਣੀ ਇਹਨਾਂ ਨੇ। ਮੇਰੀ ਗੱਲ ਚੇਤੇ ਰੱਖੋ, ਤੁਸੀਂ 50 ਕਰੋੜ ਮੰਗੋ, 100 ਕਰੋੜ ਦੇਣਗੇ। ਸਾਰੇ ਹਾਈਵੇ ਦੇ ਉੱਤੇ ਨੋਟ ਕਰ ਲਿਓ, ਤੁਸੀਂ ਆਪਣੇ ਆਲੇ ਦੁਆਲੇ ਹਾਈਵੇ ਨੋਟ ਕਰ ਲਓ, ਆਪਣੇ ਜ਼ਿਮੀਂਦਾਰ ਭਰਾ ਹਾਈਵੇ ਦੇ ਉੱਤੋਂ ਜ਼ਮੀਨਾਂ ਵੇਚ ਚੁੱਕੇ ਆ, ਉਹ ਵੀ ਸਸਤੇ ਭਾਵਾਂ 'ਚ ਵੇਚ ਚੁੱਕੇ ਆ। ਪਰ ਨਹੀਂ, ਸੋਨੂੰ ਅਕਲ ਨਹੀਂ ਆਉਣੀ ਇਹਨਾਂ ਗੱਲਾਂ ਨਾਲ, ਸੋਨੂੰ ਨਹੀਂ ਅਕਲ ਆਉਣੀ। ਜਿੰਨਾ ਮਰਜ਼ੀ ਅਸੀਂ ਕਲਪੀ ਜਾਗੇ, ਜਿੰਨਾ ਮਰਜ਼ੀ, ਸਾਲਾ ਕਲੇਜਾ ਮੱਚਦਾ ਅੰਦਰੋਂ ਯਾਰ, ਜਦੋਂ ਪੰਜਾਬ ਦੇ ਆਹ ਹਾਲਾਤ ਹੋਈ ਜਾਂਦੇ ਆ ਦੇਖ ਕੇ। ਨਾ ਤੁਹਾਡੇ ਪੱਲੇ ਜ਼ਮੀਨਾਂ ਰਹੀਆਂ। ਆ ਨੌਕਰੀਆਂ ਦੀ ਗੱਲ ਸੁਣ ਲਓ, ਆਜੋ। ਇੱਕ ਹੋਰ ਸੁਣ ਲਓ, EWS ਦੇ ਤਹਿਤ ਇਹਨਾਂ ਨੇ 2024 ਮਾਰਚ ਦੇ ਵਿੱਚ ਸਰਕਾਰ ਨੇ ਕਿਹਾ ਸੀਗਾ, ਮਤਾ ਪਾਇਆ ਸੀ ਵੀ ਅਸੀਂ ਜਿਹੜੇ ਗਰੀਬਾਂ ਨੂੰ ਕੋਈ ਘਰ ਬਣਾਉਣੇ ਆ, ਕੋਈ ਫਲੈਟ ਬਣਾਉਣੇ ਆ, ਅਸੀਂ ਬਣਾ ਕੇ ਦੇਵਾਂਗੇ, ਜਿਹੜੇ ਬਿਲਡਰ ਆ ਸਾਡੇ ਕੋਲ ਪੈਸੇ ਜਮ੍ਹਾਂ ਕਰਾ ਦੇਣ। ਬਣਾ ਤੇ ਗਰੀਬ ਗਰੀਬ ਕਿੱਥੇ ਰਹਿਣਗੇ? ਇੱਕ ਵੀ ਕਿਸੇ ਕਲੋਨੀ ਦੇ ਵਿੱਚ ਮੈਨੂੰ EWS ਦੇ ਤਹਿਤ ਕੋਈ ਫਲੈਟ ਕੱਟਿਆ ਦਿਖਾ ਦਿਓ। ਅੱਗੇ ਆ ਜਾਓ। 7 ਤਰੀਕ ਨੂੰ, 7 ਤਰੀਕ ਨੂੰ ਐਸੇ ਸਾਲ 7 ਦਸੰਬਰ ਨੂੰ PCS ਦਾ ਪੇਪਰ ਹੋਇਆ। ਧਿਆਨ ਮਾਰਿਓ ਮਾੜਾ ਜਿਹਾ। PCS ਦਾ ਪੇਪਰ ਹੋਇਆ ਕਈ ਥਾਈਂ, ਉਹਦੇ ਵਿੱਚ ਅੱਗੇ ਜਿਹੜੇ PCS ਦੇ ਪੇਪਰ ਹੁੰਦੇ ਸੀਗੇ, ਘੱਟੋ ਘੱਟ 20 ਤੋਂ 25 ਜਿਹੜੇ ਪ੍ਰਸ਼ਨ ਸੀਗੇ ਉਹ ਪੰਜਾਬੀ ਦੇ ਵਿੱਚ ਪੁੱਛੇ ਜਾਂਦੇ, ਪੰਜਾਬੀ ਨਾਲ ਸੰਬੰਧਿਤ ਪੁੱਛੇ ਜਾਂਦੇ ਸੀ। ਇਸ ਵਾਰ ਇਹਨਾਂ ਨੇ ਕੀ ਕੀਤਾ, ਉਹ ਸਾਰੇ ਹੀ 7 ਤੋਂ 8 ਪ੍ਰਸ਼ਨ ਪੁੱਛੇ ਗਏ ਆ ਨਾ ਮਾਤਰ। ਉਹਨਾਂ ਦੇ ਵਿੱਚ ਪੰਜਾਬ ਦਾ ਇਤਿਹਾਸ, ਪੰਜਾਬ ਦੇ ਸਾਹਿਤ ਬਾਰੇ, ਇਤਿਹਾਸ ਬਾਰੇ ਬਿਲਕੁਲ ਨਾ ਮਾਤਰ ਪੁੱਛਿਆ ਗਿਆ। ਜਿਹੜਾ ਕੁਆਲੀਫਿਕੇਸ਼ਨ ਦਾ ਇਹਨਾਂ ਦਾ ਸੀਗਾ ਪੇਪਰ, ਕੁਆਲੀਫਿਕੇਸ਼ਨ ਪੇਪਰ ਦੇ ਵਿੱਚੋਂ ਵੀ ਪੰਜਾਬੀ ਗਾਇਬ ਹੀ ਕਰ ਦਿੱਤੀ ਗਈ ਹੈ। ਉਹ ਵੀ ਜਿਵੇਂ ਕੋਈ ਹਿਸਾਬ ਦਾ, ਗਣਿਤ ਦਾ, ਮੈਥ ਦਾ ਪੇਪਰ ਦੇ ਰਹੇ ਹੁੰਦੇ ਆ, ਇਸ ਤਰੀਕੇ ਨਾਲ ਪੇਪਰ ਸੈੱਟ ਕੀਤਾ ਗਿਆ। ਜਿਹੜਾ ਸਾਡੇ ਪਿੰਡਾਂ ਚੋਂ ਨੌਜਵਾਨ ਉੱਠ ਕੇ ਜਾਂਦੇ ਆ, ਜਿੰਨਾ ਪੰਜਾਬ ਦੇ ਨੌਜਵਾਨਾਂ ਨੂੰ, ਮੁੰਡੇ ਕੁੜੀਆਂ ਨੂੰ ਇਹਨਾਂ ਦਾ ਫਾਇਦਾ ਹੋਣਾ ਸੀਗਾ, ਪੰਜਾਬੀ ਬੋਲੀ ਦਾ ਫਾਇਦਾ ਹੋਣਾ ਸੀਗਾ, ਉਹ ਇਹਨਾਂ ਨੇ ਉਹਦੇ ਵਿੱਚੋਂ ਖਤਮ ਹੀ ਕਰਤਾ। ਇਹ ਬਹੁਤ ਗਹਿਰੀ ਸਾਜ਼ਿਸ਼ ਹੈ। ਪੰਜਾਬ ਦੇ ਲੋਕਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਤੁਸੀਂ ਜਿਸ ਤਰੀਕੇ ਦੇ ਨਾਲ ਇਹ ਮਤਲਬ ਕਿ ਪੇਪਰ ਹੋ ਰਹੇ ਨੇ, ਇਹਨਾਂ ਪੇਪਰਾਂ ਦੇ ਵਿੱਚ ਤੁਸੀਂ ਇਹ ਦੇਖੋ ਵੀ ਕਿਵੇਂ ਇਹ ਹੌਲੀ ਹੌਲੀ ਜਿਹੜਾ ਇਹ Punjabi ਬੋਲੀ ਨੂੰ ਖਤਮ ਕਰ ਰਹੇ ਆ। ਗੁਰੂ ਰਵਿਦਾਸ ਜਿਹੜੀ ਯੂਨੀਵਰਸਿਟੀ ਹੈ, ਆਯੁਰਵੈਦਿਕ ਯੂਨੀਵਰਸਿਟੀ ਆ ਹੁਸ਼ਿਆਰਪੁਰ, ਉਹਦੇ ਵਿੱਚ 38 ਪੋਸਟਾਂ ਨਿਕਲੀਆਂ। ਉਹਨਾਂ ਪੋਸਟਾਂ ਦੇ ਵਿੱਚ ਇਹਨਾਂ ਨੇ Punjabi ਦੀ ਜਿਹੜੀ 1994 ਦਾ ਇੱਕ ਰੂਲ ਬਣਿਆ, ਪੰਜਾਬ ਸਰਵਿਸ ਰੂਲ ਬਣਿਆ ਜਿਹੜਾ, ਉਹਨੂੰ ਦਰਕਨਾਰ ਕਰਕੇ ਉਹਨੂੰ ਛਿੱਕੇ ਟੰਗ ਕੇ ਉਹਦੇ ਵਿੱਚੋਂ Punjabi ਦੀ ਜਿਹੜੀ Punjabi 10ਵੀਂ ਤੱਕ ਲਾਜ਼ਮੀ ਦੀ ਸ਼ਰਤ ਆ, ਉਹ ਉਡਾਈ ਦਿੱਤੀ, ਗਾਇਬ ਹੀ ਕਰਤੀ। ਆਈਂ ਇਹਨਾਂ ਨੇ ਜਿਹੜੀਆਂ ਪਹਿਲਾਂ ਸਹਿਕਾਰੀ ਖੰਡ ਮਿੱਲ ਦੇ ਵਿੱਚ ਪੋਸਟਾਂ ਕੱਢੀਆਂ ਸੀਗੀਆਂ, 166 ਪੋਸਟਾਂ, ਉਹਦੇ ਵਿੱਚ ਇਹਨਾਂ ਨੇ Punjabi ਦੀ ਸ਼ਰਤ ਜਿਹੜੀ ਉਹ ਬਿਲਕੁਲ ਖਤਮ ਕਰਤੀ। ਅੱਛਾ, ਇੱਕ ਹੋਰ ਧਿਆਨ ਦੇਣਾ, ਸੁਣੋ ਮਾੜੀ ਗੱਲ। ਇੱਕ ਨਾ ਆਪਣੀਆਂ ਪੋਸਟਾਂ ਕੱਢੀਆਂ ਨੇ ਸਥਾਨਕ ਸਰਕਾਰਾਂ ਵਿਭਾਗ ਦੇ ਵਿੱਚ, ਬੰਦੇ ਰੱਖੇ ਨੇ, ਉਹ ਪੇਪਰ ਲੀਕ ਹੋਇਆ। ਪੇਪਰ ਲੀਕ ਹੋਣ ਦਾ ਬੜੇ ਵੱਡੇ ਪੱਧਰ ਤੇ ਰੌਲਾ ਪਿਆ, ਪਰ ਇਹਨਾਂ ਨੇ ਜਿੱਥੇ ਭਗਵੰਤ ਮਾਨ ਦੂਜੇ ਪਾਸੇ ਡਰਾਮੇ ਕਰਦਾ ਕਿ ਫਲਾਣੇ ਸਟੇਟ 'ਚ ਪੇਪਰ ਲੀਕ ਹੋ ਗਿਆ ਜੀ, ਫਲਾਣੇ ਸਟੇਟ 'ਚ ਪੇਪਰ ਲੀਕ ਹੋ ਗਿਆ, ਉਹ ਜਿੱਥੇ ਪੇਪਰ ਲੀਕ ਹੋਣ ਦਾ ਰੌਲਾ ਪੈਂਦਾ ਉੱਥੇ ਉਹ ਪੇਪਰ ਰੱਦ ਹੋ ਜਾਂਦਾ, ਉਹ ਨਿਯੁਕਤੀਆਂ ਰੱਦ ਹੋ ਜਾਂਦੀਆਂ ਨੇ। ਪਰ ਇਹਨਾਂ ਨੇ ਬਹੁਤ ਇਹਨਾਂ ਨੂੰ ਕਾਹਲੀ ਹੈ ਕਿ ਛੇਤੀ ਛੇਤੀ ਅਸੀਂ ਉਹ ਜਿਹੜੀਆਂ ਨਿਯੁਕਤੀ ਪੱਤਰ ਅਸੀਂ ਦੇ ਦਈਏ। ਜਿਹੜਾ ਸਥਾਨਕ ਸਰਕਾਰਾਂ ਵਿਭਾਗ ਦੇ ਵਿੱਚ ਇਹ ਇਹਨਾਂ ਨੇ ਸੀਨੀਅਰ ਅਸਿਸਟੈਂਟ ਰੱਖੇ ਸੀਗੇ, ਉਹਦੀਆਂ ਪੋਸਟਾਂ ਨੇ, ਉਹਦੇ ਵਿੱਚ ਧਿਆਨ ਮਾਰਿਓ, 44 ਬੰਦਿਆਂ ਦੇ ਵਿੱਚੋਂ 36 ਬੰਦੇ ਬਾਹਰਲੇ ਆ। ਦੇਖ ਲਓ ਕਿੰਨੀ ਕਿੰਨੀ ਪਰਸੈਂਟੇਜ ਹੁਣ ਬਾਹਰਲੇ ਬੰਦਿਆਂ ਦੀ ਬਣ ਰਹੀ ਹੈ। 44 ਬੰਦੇ ਜਿਹੜੇ ਪਹਿਲੇ 44 ਨੇ, ਉਹਨਾਂ 36 ਬੰਦੇ ਬਾਹਰਲੇ ਸੂਬਿਆਂ ਦੇ, ਜਿਹੜੇ ਇਹਨਾਂ ਨੇ ਪੇਪਰ ਲੀਕ ਹੋਣ ਦੇ ਰੌਲੇ ਦੇ ਬਾਵਜੂਦ ਵੀ ਉਹ ਨਿਯੁਕਤੀ ਪੱਤਰ ਦਿੱਤੇ ਨੇ। ਹੁਣ ਦੇਖ ਲਓ ਕਿੰਨੀ ਸਾਜ਼ਿਸ਼ ਦੇ ਨਾਲ ਤੇ ਕਿੰਨੇ ਇਹ ਮਤਲਬ ਕਿ ਤੇਜ਼ੀ ਦੇ ਨਾਲ ਬਾਹਰਲੇ ਬੰਦਿਆਂ ਨੂੰ ਲਗਾਤਾਰ ਬਿਠਾ ਰਹੇ ਨੇ। ਅੱਛਾ, ਅੱਜ ਦੀ ਇੱਕ ਹੋਰ ਗੱਲ ਸੁਣ ਲਓ। ਭਾਸ਼ਾ ਵਿਭਾਗ ਦੇ ਵਿੱਚ 42 ਇਹਨਾਂ ਨੇ ਪੋਸਟਾਂ ਸੀਗੀਆਂ, 42 ਪੋਸਟਾਂ ਸੀ, ਉਹ ਨਿਯੁਕਤੀਆਂ ਜਿਹੜੀਆਂ ਸੀਗੀਆਂ ਉਹ ਰੱਦ ਕਰਤੀਆਂ। ਉਹਦੀ ਵੀ ਨਜ਼ਰ ਜਿਹੜੀ ਦਿੱਲੀ ਵਾਲਿਆਂ ਦੀ ਪੈ ਗਈ ਹੋਣੀ ਆ ਉਹ ਤੇ ਵੀ ਇਹ 'ਚ ਅਸੀਂ ਆਪਣੇ ਬਾਹਰਲੇ ਬੰਦੇ ਲਿਆ ਕੇ ਕਿਵੇਂ ਫਿੱਟ ਕਰਨੇ ਆ, ਇਹਦਾ ਚੋਰ ਮੋਰੀਓਂ ਪੰਜਾਬ ਦੇ ਬੰਦੇ ਫਿੱਟ ਹੋ ਗਏ, ਉਹ ਰੱਦ ਕਰਤੀਆਂ ਇਹਨਾਂ ਨੇ। ਉਸ ਤਰ੍ਹਾਂ ਦੁਬਾਰੇ ਕੋਈ ਨਾ ਕੋਈ Punjabi ਦੀ ਸ਼ਰਤ ਖਤਮ ਕਰਕੇ ਜਾਂ ਕੋਈ ਹੋਰ ਇਹੋ ਜਿਹਾ ਤਰੀਕਾ ਇਹ ਹਥਕੰਡਾ ਅਪਣਾਉਣ ਕਿ ਜਿੱਥੇ ਪੰਜਾਬ ਦੇ ਮੁੰਡਿਆਂ ਜਾਂ ਕੁੜੀਆਂ ਨੂੰ ਨੌਕਰੀਆਂ ਉਹ ਨਾ ਮਿਲਣ।
ਅੱਛਾ, ਹੁਣ ਇੱਕ ਗੱਲ, ਸਵਾਲ ਇਹ ਪੈਦਾ ਹੁੰਦਾ ਕਿ ਇਹ ਭਗਵੰਤ ਸਿੰਘ ਕਹਿੰਦਾ ਹੁੰਦਾ ਸੀ ਅਸੀਂ 300 ਪੋਸਟ, 300 ਹਰ ਸਾਲ ਅਸੀਂ ਬੰਦੇ ਭਰਤੀ ਕਰਿਆ ਕਰਾਂਗੇ। ਹੁਣ ਆਪਾਂ ਪੰਜਾਬ ਪੁਲਿਸ ਦੀ ਗੱਲ ਕਰਦੇ ਹਾਂ। ਪੰਜਾਬ ਪੁਲਿਸ ਦੇ ਵਿੱਚ ਆਪਾਂ ਦੇਖੋ ਵੀ ਇਹ ਕਹਿੰਦੇ ਜੀ ਅਸੀਂ ਜਿਹੜੀ SI ਦੀ ਭਰਤੀ ਹੈ, ਸਬ ਇੰਸਪੈਕਟਰ ਦੀ ਭਰਤੀ ਆ, ਉਹ ਅਸੀਂ ਪ੍ਰਮੋਸ਼ਨ ਹੀ ਕਰਿਆ ਕਰਾਂਗੇ, ਵੀ ਥੱਲਿਓਂ ਕੋਈ ਬੰਦਾ ਜਿਹੜਾ ASI ਹੈ, ASI ਤੋਂ ਪ੍ਰਮੋਟ ਕਰਕੇ ਸਬ ਇੰਸਪੈਕਟਰ ਬਣਾ ਦਿਆ ਕਰਾਂਗੇ। ਸਬ ਇੰਸਪੈਕਟਰ ਦੀ ਭਰਤੀ, ASI ਦੀ ਭਰਤੀ ਇੱਕ ਤਰੀਕੇ ਨਾਲ ਸਮਝੋ ਇਹਨਾਂ ਨੇ ਉਹ ਰੱਦ ਹੀ ਕਰਤੀ ਹੈ ਵੀ ਅਸੀਂ ਸਬ ਇੰਸਪੈਕਟਰ ਸਿੱਧੇ ਭਰਤੀ ਨਹੀਂ ਕਰਨੇ, ASI ਸਿੱਧੇ ਭਰਤੀ ਨਹੀਂ ਕਰਨੇ। ਇੰਸਪੈਕਟਰ ਪਹਿਲਾਂ ਹੀ ਜਿਹੜੇ ਹੈਗੇ ਆ ਉਹ ਪੰਜਾਬ ਪੁਲਿਸ ਦੇ, ਉਹ ਪਹਿਲਾਂ ਹੀ ਭਰਤੀ ਉਹ ਬਾਦਲਾਂ ਵੇਲੇ ਰੱਦ ਹੋ ਚੁੱਕੀ ਆ, ਖਤਮ ਹੀ ਕਰਤੀ ਉਹਨਾਂ ਨੇ ਭਰਤੀ ਉਹ ਇੰਸਪੈਕਟਰ ਦੀ। ਹੁਣ ਇਹਨਾਂ ਨੇ ਨਵਾਂ ਵੀ ਇਕੱਲੇ ਸਿਪਾਹੀ ਭਰਤੀ ਕਰਨੇ ਆ। ਹੁਣ ਦੇਖੋ ਕਿੱਡੀ ਗੰਦੀ ਸਾਜ਼ਿਸ਼ ਹੈ ਇਹਨਾਂ ਦੀ, ਗੰਦੇ ਦਿਮਾਗਾਂ ਦੀ ਉਪਜ ਇਹਨਾਂ ਦੀ। ਜਿਹੜਾ ਆਪਣਾ ਪੰਜਾਬ ਦਾ ਕੋਈ ਨੌਜਵਾਨ, ਕੋਈ ਮੁੰਡਾ ਕੁੜੀ ਸਿਪਾਹੀ ਭਰਤੀ ਹੋ ਗਿਆ, ਉਹ ਕਿੱਥੋਂ ਤੱਕ ਜਾਊਗਾ? ਹੱਦ ਜ਼ੋਰ ਮਾਰ ਕੇ ਉਹ ਸਬ ਇੰਸਪੈਕਟਰ ਤੱਕ ਜਾਊਗਾ, ਕੋਈ ਇੰਸਪੈਕਟਰ ਬਣ ਜੂ, ਕੋਈ ਬਾਹਲਾ ਬੰਦਾ ਮਿਹਨਤੀ ਹੋ, ਇਦੋਂ ਉੱਤੇ ਨਹੀਂ ਜਾਂਦਾ, ਬਾਹਲੇ ਤਾਂ ਥੱਲੇ ਹੀ ਖੜ ਜਾਣਗੇ, ਸਿਪਾਹੀ ਭਰਤੀ ਹੋ ਕੇ ASI retire ਹੋ ਜਾਣਗੇ। ਤੇ ਇੱਕ ਤਰੀਕੇ ਨਾਲ ਜਿਹੜੇ ਵੱਡੇ ਅਹੁਦਿਆਂ ਤੇ ਅਫਸਰ ਲਿਆਉਣੇ ਆ, ਉਹ ਬਾਹਰੋਂ ਲਿਆ ਕੇ ਬਿਠਾਉਣੇ ਆ। ਇਹ ਕਿੱਡੀਆਂ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ ਸਾਡੇ ਖਿਲਾਫ। ਪੇਪਰ ਲੀਕ, ਪੇਪਰਾਂ ਚੋਂ ਪੰਜਾਬੀ ਦੀ ਸ਼ਰਤ ਖਤਮ ਕਰਨੀ, ਕਿੰਨੇ ਕਿੰਨੇ ਬੰਦੇ ਅਸੀਂ, ਮੈਂ ਭਗਵੰਤ ਸਿੰਘ ਤੈਨੂੰ ਚੈਲੰਜ ਕਰਦਾ, ਤੂੰ ਵਾਈਟ ਪੇਪਰ ਜਾਰੀ ਕਰ, ਤੂੰ ਜੇ ਤੇਰੀ ਇੰਨੀ ਹਿੰਮਤ ਆ ਤਾਂ ਮੇਰੇ ਤੇ ਪਰਚਾ ਕਰਾ ਵੀ ਤੂੰ ਝੂਠ ਬੋਲਦਾ। ਗੱਲ ਦਾ ਜਵਾਬ ਦੇ ਆ ਕੇ। ਜਿੰਨੀਆਂ ਗੱਲਾਂ ਮੈਂ ਕਹਿ ਰਿਹਾ ਵੀ ਕਿਹੜੀਆਂ ਕਿਹੜੀਆਂ ਭਰਤੀਆਂ ਦੇ ਵਿੱਚ ਕਿੰਨੇ ਕਿੰਨੇ ਬੰਦੇ ਤੁਸੀਂ ਬਾਹਰੋਂ ਲਿਆ ਕੇ ਫਿੱਟ ਕੀਤੇ ਆ। 100 ਮਗਰ 60 60 70 70 ਬੰਦੇ ਬਾਹਰਲੇ ਸੂਬਿਆਂ ਦੇ ਭਰਤੀ ਹੋ ਰਹੇ ਆ, ਪੰਜਾਬ ਦੀਆਂ ਸਾਰੀਆਂ ਜਿੰਨੀਆਂ ਵੀ ਇੱਥੇ ਵੱਖ-ਵੱਖ ਡਿਪਾਰਟਮੈਂਟਾਂ ਦੇ ਵਿੱਚ ਭਰਤੀਆਂ ਹੋ ਰਹੀਆਂ ਨੇ। ਜੇ ਅਸੀਂ ਗਲਤ ਹਾਂ, ਤੁਹਾਨੂੰ ਗਲਤ ਸਾਬਤ ਕਿਉਂ ਨਹੀਂ ਕਰਦੇ ਬਾਈ? ਰੱਖੋ ਲਿਆ ਕੇ ਲੋਕਾਂ ਦੇ ਸਾਹਮਣੇ ਸਾਰੇ ਤੱਥ, ਸਬੂਤ, ਅੰਕੜੇ ਵੀ ਆਹ ਦੇਖੋ ਜੀ, ਆਹ ਇੰਨੀਆਂ ਨਿਯੁਕਤੀਆਂ ਹੋਈਆਂ ਸੀਗੀਆਂ, ਇਹ ਚੋਂ ਇੰਨੇ ਪੰਜਾਬੀ ਨੇ, ਇੰਨੇ ਬਾਹਰਲੇ ਆ। ਤੁਸੀਂ ਬਾਹਰਲੇ ਸੂਬਿਆਂ 'ਚ ਜਾ ਕੇ ਦੇਖੋ, ਕੋਈ ਡੋਮਿਸਾਈਲ, ਕੋਈ ਬੋਨਾਫਾਈਡ ਲਾਗੂ ਕਰਦਾ। ਹਿਮਾਚਲ ਦੇਖ ਲਓ, ਹੋਰ ਸੂਬਿਆਂ ਦੇਖ ਲਓ, ਤੁਸੀਂ ਜਾ ਕੇ ਨੌਕਰੀ ਦੇ ਅਪਲਾਈ ਵੀ ਨਹੀਂ ਕਰ ਸਕਦੇ, ਨੌਕਰੀਆਂ ਲੈਣੀਆਂ ਦੂਰ ਦੀ ਗੱਲ ਹੈ। ਇਹ ਧੜਾ ਧੜ ਧੜਾ ਧੜ ਲਿਆ ਕੇ ਬੰਦੇ ਬਾਹਰੋਂ ਲਿਆ ਕੇ ਲਗਾਤਾਰ ਪੰਜਾਬ ਦੇ ਉੱਤੇ ਥੋਪੇ ਜਾ ਰਹੇ ਨੇ। ਸੋ ਰੱਬ ਦਾ ਵਾਸਤਾ ਪੰਜਾਬ ਦੇ ਲੋਕੋ, ਭੇਡਾਂ ਨਾ ਬਣੋ, ਨਾ ਭੇਡਾਂ ਬਣ ਕੇ ਰੂੜੀਆਂ ਦੇ ਜੰਗਲ ਮਾਧਦੇ ਫਿਰੋ ਚੱਕ ਕੇ ਝੰਡੇ ਇਹਨਾਂ ਦੇ, ਫਲਾਣੇ ਨੂੰ ਜਿਤਾਓ, ਫਲਾਣੇ ਨੂੰ ਵੋਟਾਂ ਪਾਓ। ਉਹ ਜ਼ਮੀਨਾਂ ਪੰਜਾਬ ਦੀਆਂ ਇਹ ਵੇਚੀ ਜਾਂਦਾ, ਸਾਰੀਆਂ ਸਰਕਾਰੀ ਪ੍ਰਾਪਰਟੀਆਂ, ਜਿੰਨੇ ਸਾਡੇ ਪਬਲਿਕ ਸੈਕਟਰ ਆ, ਸਾਰੇ ਜਿੰਨੀਆਂ ਪੰਚਾਇਤੀ ਜ਼ਮੀਨਾਂ, ਉਹਨੂੰ ਇਹ ਦਿੱਲੀ ਵਾਲੇ ਧਾੜਵੀ ਵੇਚੀ ਜਾਂਦੇ ਆ। ਆਪ ਇਹ ਜਾਪਾਨ ਤੁਰਿਆ ਫਿਰਦਾ ਰਿਹਾ, ਪਤਾ ਨਹੀਂ ਹੋਰ ਕਿੱਥੇ ਤੁਰਿਆ ਫਿਰਦਾ ਰਿਹਾ, ਜਹਾਜ਼ ਦਾ ਮਗਰ ਕੁਛ ਸਿਸੋਦੀਆ ਚੱਕੀ ਫਿਰਦਾ ਸੀ ਕਿ ਕੇਜਰੀਵਾਲ ਚੱਕੀ ਫਿਰਦਾ ਸੀ, ਹੈਲੀਕਾਪਟਰ ਪੰਜਾਬ ਦਾ, ਪੈਸੇ ਪੰਜਾਬ ਦੇ, ਖਜ਼ਾਨੇ ਪੰਜਾਬ ਦੇ ਵਿੱਚੋਂ ਤੇਲ ਪੈਂਦਾ, ਲੋਕਾਂ ਦੇ ਟੈਕਸ ਦੇ ਪੈਸੇ ਦੇ ਨਜ਼ਾਰੇ ਲੈਣੇ ਦਿੱਲੀ ਵਾਲੇ ਲੁਟੇਰੇ ਲੈ ਰਹੇ ਆ। ਅੱਜ ਜਿੰਨੀਆਂ ਜ਼ਮੀਨਾਂ ਵਿਕਣਗੀਆਂ, ਹਜ਼ਾਰਾਂ ਏਕੜ ਜ਼ਮੀਨ ਇਹਨਾਂ ਨੇ ਵੇਚ ਦੇਣੀ ਹੈ, ਸਾਰਾ ਲੁੱਟ ਕੇ ਦਿੱਲੀ ਵਾਲੇ ਲੈ ਜਾਣਗੇ।
ਅਕਲ ਨੂੰ ਹੱਥ ਮਾਰੋ, ਅਕਲ ਨੂੰ ਹੱਥ ਮਾਰੋ, ਅਕਲ ਦੇ ਅੰਨੇ ਲੋਕੋ। ਆ ਜਿੰਨੀਆਂ ਮੈਂ ਗੱਲਾਂ ਕਰਦਾ, ਭੇਡਾਂ ਬਣ ਕੇ ਨਾ, ਭੇਡਾਂ ਬਣ ਕੇ ਅੱਖਾਂ ਮੀਚ ਕੇ, ਅੱਖਾਂ ਬੰਦ ਕਰਕੇ ਨਾ ਇਹਨਾਂ ਦੇ ਮਗਰ ਤੁਰੇ ਫਿਰੋ, ਜਿੰਦਾਬਾਦ ਜਿੰਦਾਬਾਦ ਕਰਦੇ। ਆ ਸਵਾਲ ਆ, ਆਹ ਗੱਲਾਂ ਕਰੋ ਵੀ ਤੁਸੀਂ ਕਰ ਕੀ ਰਹੇ ਹੋ ਪੰਜਾਬ ਨਾਲ। ਆ ਜਿੰਨਾ ਰਹੇਗਾ ਸਾਲ ਰਹੇਗਾ, ਜਮਾ ਜੇ ਨਾ ਬੇੜਾ ਤਬਾਹ ਕਰਕੇ ਗਿਆ, ਮੇਰੀ ਗੱਲ ਯਾਦ ਰੱਖਿਓ, ਜਮਾ ਧੋ ਕੇ ਤੁਰੂਗਾ ਤੁਹਾਨੂੰ ਇਹ। ਆ ਮੇਰੀ ਗੱਲ ਮੈਂ ਕਰ ਰਿਹਾ, ਕਿੰਨੇ ਬੰਦੇ ਸੁਣਦੇ ਹੋਣਗੇ ਇਹਨੂੰ? 50-60 ਬੰਦੇ ਸੁਣਦੇ ਹੋਣੇ ਆ, 70 ਬੰਦੇ ਸੁਣਦੇ ਹੋਣੇ ਆ। ਉਹੀ ਗੱਲ ਸਾਡੀ ਲੋਕਾਂ ਦੀ ਇਹ ਬੁੱਧੀ, ਸਾਡੀ ਗੱਲ ਹੀ ਨਹੀਂ ਬੁੱਧੀ ਚ ਪੈਣ ਵਾਲੀਆਂ ਵੀ ਸਾਡੇ ਨਾਲ ਹੋਈ ਕੀ ਜਾਂਦਾ ਯਾਰ, ਵਾਪਰੀ ਕੀ ਜਾਂਦਾ ਪੰਜਾਬ ਦੇ ਨਾਲ। ਸੋ ਰੱਬ ਦਾ ਵਾਸਤਾ, ਹਲੇ ਵੀ ਵੇਲਾ ਓਏ, ਹਲੇ ਵੀ ਸਮਝ ਜਾਓ, ਹਲੇ ਵੀ ਸੰਭਲ ਜਾਓ। ਨਹੀਂ ਰਹਿਣਾ ਪੱਲੇ ਤੁਹਾਡੇ ਕੁਝ ਵੀ ਨਹੀਂ ਰਹਿਣਾ, ਨਾ ਤੁਹਾਡੀਆਂ ਜ਼ਮੀਨਾਂ, ਨਾ ਰੁਜ਼ਗਾਰ, ਨਾ ਨੌਕਰੀਆਂ, ਕੱਖ ਨਹੀਂ ਰਹਿਣਾ, ਕੱਖ ਵੀ ਨਹੀਂ ਛੱਡਣਾ। ਜੁੱਤੀਆਂ ਮਾਰਨੀਆਂ ਤੁਹਾਡੇ, ਜੁੱਤੀਆਂ ਮੇਰੀ ਗੱਲ ਪੈ ਰਹੀਆਂ, ਹੋਰ ਬਹੁਤ ਬਹੁਤ ਪੈਣਗੀਆਂ, ਯਾਦ ਰੱਖਿਓ। ਇੱਧਰ ਨੂੰ ਧਿਆਨ ਦਿਓ ਵੀ ਹੋਈ ਕੀ ਜਾਂਦਾ। ਚੱਕ ਕੇ ਮੂੰਹ ਮਗਰ ਤੁਰੇ ਫਿਰਦੇ ਆ, ਫਲਾਣਾ ਲੀਡਰ ਆਇਆ ਜੀ, ਫਲਾਨਾ ਆਇਆ ਜੀ, ਮੂਹਰੇ ਬਹਿ ਜਾਣਗੇ ਚੌੜੇ ਹੋ ਕੇ ਕੁਰਸੀਆਂ ਤੇ, ਜਿੰਦਾਬਾਦ ਜਿੰਦਾਬਾਦ। ਕਦੇ ਜੁਰਤ ਹੈਗੀ ਵੀ ਆਹ ਉੱਠ ਕੇ ਸਵਾਲ ਕਰ ਲਓਗੇ ਵੀ ਆਹ ਨੌਕਰੀਆਂ ਬਾਰੇ ਸਵਾਲ ਕਰਦਾ Lakha Sidhana, ਆਹ ਜ਼ਮੀਨਾਂ ਬਾਰੇ ਸਵਾਲ ਕਰਦਾ, ਇਹਦਾ ਜਵਾਬ ਦੇ ਕੇ ਜਾਓ, ਇੰਨੀ ਜ਼ਮੀਨ ਪੰਜਾਬ ਦੀ ਕਿਉਂ ਵੇਚ ਰਹੇ ਹੋ ਜਾਂ ਵੇਚ ਚੁੱਕੇ ਹੋ? ਤੂੰ ਭਾਂਸਿਆਂ ਕਦੇ ਕਹਿੰਦਾ ਹੁੰਦਾ ਸੀਗਾ ਜਦੋਂ ਆਹ ਥਰਮਲ ਦਾ ਰੌਲਾ ਪਿਆ ਬਠਿੰਡੇ ਵਾਲੇ ਦਾ ਕਿ ਥਰਮਲ ਨੂੰ ਅਸੀਂ ਵਿਕਣ ਨਹੀਂ ਦੇਵਾਂਗੇ, ਅਸੀਂ ਉਹਨੂੰ ਚਲਾਵਾਂਗੇ ਜੋ ਮਰਜ਼ੀ ਕਰਨਾ ਪਵੇ, ਇਹ ਥਰਮਲ ਦਾ ਧੂੰਆਂ ਬੰਦ ਕਰਤਾ ਫਲਾਣੇ ਲੀਡਰਾਂ ਨੇ, ਫਲਾਣਿਆਂ ਨੇ ਕਰਤਾ, ਮਨਪ੍ਰੀਤ ਨੇ ਕਰਤਾ, ਉਹਨੇ ਕਰਤਾ, ਉਹਨੇ ਕਰਤਾ। ਹੁਣ ਤੂੰ ਉਸੇ ਥਰਮਲ ਦੀ 168 ਕਿੱਲੇ ਜ਼ਮੀਨ ਚੱਕਤੀ, ਉਸੇ ਬਠਿੰਡੇ ਦੇ ਵਿੱਚ ਡੈਰੀ ਵਿਭਾਗ ਦੀ ਜ਼ਮੀਨ, ਜਿਹੜੇ ਲੁਟੇਰੇ ਤੁਸੀਂ ਮੂਹਰੇ ਲਾਏ ਹੋਏ ਬਠਿੰਡੇ ਵਾਲੇ, ਮਾਲ ਵਿੱਚੋਂ ਬਥੇਰਾ ਛਕਣਗੇ, ਉਹ ਡੈਰੀ ਵਿਭਾਗ ਦੀ ਜ਼ਮੀਨ ਤੁਸੀਂ ਉਹ ਵੀ ਚੱਕਤੀ, ਜਿਹੜੀ ਕੌਡੀਆਂ ਦੇ ਭਾਅ ਤੁਸੀਂ ਦਿਓਗੇ, ਜਿਹੜੀ ਅਰਬਾਂ ਖਰਬਾਂ ਦੀ ਜ਼ਮੀਨ ਹੈ, ਆਪਦੇ ਲਾਲਚਾਂ ਕਰਕੇ। ਇੱਥੇ ਹੱਦ ਹੋ ਗਈ। ਆ ਅੰਮ੍ਰਿਤਪਾਲ ਦੀ ਆਪਾਂ ਗੱਲ ਕਰ ਲਈਏ, ਕਹਿੰਦੇ 5000 ਸਫੇ ਦਾ ਇਹਨਾਂ ਨੇ ਜਵਾਬ ਦਿੱਤਾ ਹਾਈ ਕੋਰਟ 'ਚ, 5000 ਸਫੇ ਦਾ ਪੰਜਾਬ ਸਰਕਾਰ ਨੇ ਕੀ ਦਿੱਤਾ? ਕਹਿੰਦੇ ਜੀ ਜੇ ਇਹ ਬੰਦਾ ਪੈਰੋਲ ਤੇ ਬਾਹਰ ਆ ਗਿਆ, ਇਹ ਉੱਥੇ ਲੋਕ ਸਭਾ ਚਲਿਆ ਗਿਆ, ਤਾਂ ਦੇਸ਼ ਦੀ ਸੁਰੱਖਿਆ ਨੂੰ ਬਹੁਤ ਵੱਡਾ ਖਤਰਾ ਖੜਾ ਹੋ ਜਾਣਾ ਜੀ। ਇਹ ਤਾਂ ਅੰਦਰ ਬੈਠਾ ਕਹਿੰਦੇ 15 ਬੰਦਿਆਂ ਦੇ ਨੂੰ ਕਤਲ ਕਰਨ ਦਾ ਇਹ ਤਾਂ ਬੰਦਾ ਅੰਦਰੋਂ ਬੈਠਾ ਸਕੀਮ ਘੜ ਰਿਹਾ ਸੀ, ਅੰਦਰ ਬੈਠਾ ਬੰਦਾ ਇਹ ਬਿਉਂਤ ਬਣਾ ਰਿਹਾ ਸੀ, ਸਾਜ਼ਿਸ਼ ਕਰ ਰਿਹਾ ਸੀ, 15 ਬੰਦੇ ਕਤਲ ਕਰਨੇ ਆ। ਹੱਦ ਹੋ ਗਈ ਸਾਡੀ ਯਾਰ। ਜਿਹੜੇ ਕੋਈ ਸਾਡੇ ਬੰਦੇ ਸਾਡੀ ਖਾਤਰ, ਸਾਡੀਆਂ ਨਸਲਾਂ ਖਾਤਰ, ਸਾਡੇ ਜਵਾਕਾਂ ਨੂੰ ਚਿੱਟਿਆਂ ਤੋਂ ਬਚਾਉਣ ਦੀ ਖਾਤਰ, ਸਾਡੇ ਪਾਣੀਆਂ ਦੀ ਖਾਤਰ, ਸਾਡੀ ਧਰਤੀ ਦੀ ਖਾਤਰ ਕੋਈ ਬੰਦਾ ਬੋਲਦਾ, ਉਹਨੂੰ ਚੱਕ ਕੇ ਅੰਦਰ ਸਿੱਟ ਦਿੰਦੇ ਆ ਐਨਐਸਏ ਲਾ ਕੇ, ਉਹਦੇ ਖਿਲਾਫ ਇਹੋ ਜਿਹੀਆਂ ਸਾਜ਼ਿਸ਼ਾਂ ਰਚੀ ਜਾਂਦੀਆਂ ਨੇ। ਸਾਡੇ ਲੋਕ ਭੇਡਾਂ ਬਣ ਕੇ ਮਗਰ ਜਿੰਦਾਬਾਦ ਜਿੰਦਾਬਾਦ। ਫਿਰ ਤੁਹਾਨੂੰ ਭੇਡਾਂ ਨਾ ਕਹੀਏ ਹੋਰ ਕੀ ਕਹੀਏ, ਦੱਸੋ ਮੈਨੂੰ, ਜਵਾਬ ਦਿਓ। ਚਿੱਟਾ ਰੁਕ ਗਿਆ, ਯੁੱਧ ਨਸ਼ਿਆਂ ਵਿਰੁੱਧ ਰੁਕ ਗਿਆ ਚਿੱਟਾ? ਕਿੰਨੇ ਮਰਦੇ ਆ ਪਤਾ ਕੁਛ? ਅੰਕੜੇ ਹੈਗੇ ਆ? ਦਰਜਨਾਂ ਮਰਦੇ ਆ, ਦਰਜਨਾਂ, ਦਰਜਨਾਂ। ਹਫ਼ਤੇ ਦੇ ਵਿੱਚ ਦਰਜਨਾਂ ਬੰਦੇ ਮਰ ਜਾਂਦੇ ਆ, ਨੌਜਵਾਨ ਮੁੰਡੇ ਟੀਕੇ ਲਾ ਲਾ ਕੇ 18 18, 20 20 ਸਾਲ ਦੇ। ਇਹ ਕਹਿੰਦਾ ਬਾਈ ਪਾਗਲ ਹੋ ਗਏ ਲੋਕ। ਪਾਗਲ ਹੋਣਗੇ ਬਾਈ, ਹਲੇ ਹੋਏ ਨਹੀਂ, ਹੋਣਗੇ। ਕੰਧਾਂ ਟੱਕਰਾਂ ਮਾਰਿਆ ਕਰੇ, ਕੰਧਾਂ ਟੱਕਰਾਂ ਵੀ ਅਸੀਂ ਕੀ ਗਲਤੀ ਕਰ ਰਹੇ ਹਾਂ। ਹਲੇ ਨਹੀਂ ਯਾਰ ਸਾਡੇ ਲੋਕਾਂ ਨੂੰ ਸਮਝ ਆਉਂਦੀ, ਹੱਦ ਹੋ ਗਈ ਯਾਰ। ਕਿਹੜੇ ਗੱਲ ਦਾ ਚਾਅ ਤੁਹਾਨੂੰ? ਕਿੱਥੋਂ ਪੰਜਾਬ ਸੁੱਖਾਂ 'ਚ ਵਸਦਾ, ਕਿੱਥੋਂ ਪੰਜਾਬ ਰੰਗਲਾ ਬਣ ਗਿਆ, ਤੁਸੀਂ ਅੱਜ ਆ ਵੋਟਾਂ 'ਚ ਤੁਰੇ ਫਿਰਦੇ ਹੋ ਚੱਕ ਕੇ ਝੰਡੇ। ਦੱਸੋ ਮੈਨੂੰ ਕਿਹੜੀ ਗੱਲ ਤੋਂ, ਦੱਸ ਤਾਂ ਦਿਓ ਵੀ ਪੰਜਾਬ ਦਾ ਆਹ ਸੁਧਰ ਗਿਆ। ਕੋਈ ਮੈਨੂੰ ਇੱਕ ਕੰਮ, ਬੌਕਰ ਵਾਲਾ ਕੋਈ ਭਗਤ, ਇੱਕ ਬੌਕਰ ਦਾ ਭਗਤ ਕੋਈ ਮੈਨੂੰ ਕਦੇ ਇੱਥੇ ਆ ਕੇ ਲਿਖ ਕੇ ਦੱਸ ਦੇ ਵੀ ਆਹ ਕੰਮ ਬੌਕਰ ਨੇ 4 ਸਾਲ ਚੰਗਾ ਕਰਤਾ।